ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਉਹ ਭਰਾ ਜੀ ਮੈਂ ਵੀ ਅਸਤਾਨੇ ਲਗਾਉਂਗਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਈਨੇ ਕੰਮ ਕਰਨਾ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ ਯਾਰ ਮੈਂ ਲਾਉਣੀ ਐ ਜਾਲੀਆਂ ਤੇ ਤੇ ਆ ਜੂੜੇ ਤੇ ਲਵਾ ਲੈ ਤੇ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਐ ਵੀ ਮੇਰੇ ਤੇ ਹਸਾਨ ਕਰਨਾ ਵਾ ਤੇ ਮੈਂ ਨਹੀਂ ਲਾਉਣੀ ਜਾਲੀਆਂ ਮੈਂ ਲਵਾਉਣ ਵਾਲਾ ਉਹ ਸਾਬ ਲਾਉਂਦੇ ਆਂ ਉਹ ਮੈਂ ਲਾਈਆਂ ਜਾਲੀਆਂ ਫਿਰ ਕੰਮ ਲਾਈਆਂ ਨਹੀਂ ਲਾਉਣੀ ਨਹੀਂ ਲਾਉਣੀ ਯਾਰ ਓਏ ਬਕਵਾਸ ਥੋੜੀ ਜਿਹੀ ਆਪਾਂ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂ ਮੈਂ ਫੋਨ ਚਾੜਨ ਮੈਂ ਮੈਂ ਮਹਿਮਾਨਾਂ ਨੂੰ ਚਾੜਨ ਮੈਂ ਰੁਕ ਜਾ ਓਏ ਹੋਏ ਕਿ ਹੋਏ ਮੈਂ ਫੋਨ ਲੰਦਿਆ ਜਾ ਤੂੰ ਠੀਕ ਹੈ ਤੂੰ ਹੀ ਉਧਰ ਫੜ ਕੇ ਨਾ ਹਟਣ ਦੇ ਇਹਦਾ ਮੇਰਿਆ ਸਾਡਾ ਹਟਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਆ ਤੇ ਇਸ ਜੜੀਆਂ ਕਰ ਤਾਨੂੰ ਜਾਨੀਆਂ ਕਰਕੇ ਰੋਕੇ ਹਣ ਇਹਨੇ ਜੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਉਦੋਂ ਫੇਰ ਲੰਗੇ ਆ ਉਦੋਂ ਤੂੰ ਕਹਿੰਦਾ ਸਾਈਡ ਤੇ ਕੀ ਕੀ ਗੱਲ ਹੈ ਲੈ ਸਾਈਡ ਤੇ ਕਰ ਲੈ ਆ ਜੀ ਤੂੰ ਨਾਲ ਕੱਢੀ ਮੈਂ ਹਰਾਜੀ ਕੱਢੀ ਮੇਰੇ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਪਾਈ ਲਿਆਂਦਾ ਹਾਂ ਭਾਜੀ ਮੈਂ ਵਰਤੀ ਚੋਂ ਨਹੀਂ ਹੈਗਾ ਨਹੀਂ ਹੁੰਦਾ ਭਾਜੀ ਵਰਤੀ ਜਾਣਾ ਸਾਡੀ ਹੁੰਦੀ ਹੈ ਇਸ ਦ ਲਗਾ ਦਸੋ ਯਾਨੀ ਮੈਂ ਨਾ ਰਹਾ ਆਪਰੇਸ਼ਨ ਟੀਮ ਚ ਜਾਓ ਗੱਲ ਕਰ ਲੈਣਾ ਲੈ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਕੱਡੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੂੰ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਬਲਵਾ ਦੇ ਆਖਰਾ ਗਿਆ ਤੇ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਅਪਰੇਸ਼ਨ ਲਗਾਉਂਦਾ ਨਹੀਂ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੋਰ ਤੁਸੀਂ ਝਾਲੀਆਂ ਲਵਾ ਲੋ ਮੇਰੀਆਂ ਮਾਣੋ ਹੀ ਪਈ ਜੀ ਸਾਨੂੰ ਕਿ ਮੂੰਹ ਤੇ ਲਿਖਿਆ ਤੇ ਤੁਸੀਂ ਮੈਨੂੰ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗੱਲ ਦੱਸੋ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਉਹਨਾਂ ਤੇ ਲਿਖਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਮੈਂ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਹੋਏਗੀ ਉਸ ਤੋਂ ਮੇਰਾ ਹਾਂਜੀ ਪੂਰ ਸਿਟੀ ਦੇ ਤੇ ਮੁਲਾਜ਼ਮ ਹਾਂ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਈ ਸਾਈਡ ਤੇ ਲਾ ਤੂੰ ਉਦਨ ਵੀ ਲੈ ਮੈਂ ਸਾਈਡ ਦੇ ਨਾਲ ਮੈਂ ਸਾਡੀ ਗ੍ਰੇ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਕੋ ਮਾਨੋ ਮੇਰੀ ਕੀ ਗੱਲ ਚਾਹਾਂ ਗਾ ਵੱਡੀ ਵੱਡੀ ਗੱਲ ਪੜ੍ਹਨੀ ਲਈ ਤੈਨੂੰ ਹੋਈ ਆਪਣੀ ਜਗ੍ਹਾ ਆਉਂਦਾ ਬੁਲਾ ਜਾਂਦਾ ਆਪਣੀ ਨਾਲ ਹੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਯਾਰ ਮੈਂ ਕੀ ਕਰਾਂ ਕਮਾਲ ਹੋਈ ਤੇਰੇ ਵਾਲੀ ਬੱਚੇ ਨੂੰ ਕੀ ਗਿਆ ਤਾ ਕਲਮ ਲਾਈ ਸੀ ਯਾਰ ਮੈਂ ਲਾਉਣੀ ਆ ਜਾਣੀਆਂ ਤੇ ਟਿੱਟੇ ਨਾਲ ਜੂਰੇ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਉ ਕਰ ਤੈਨੂੰ ਲਾਉਣੀ ਆ ਮੈਂ ਆਹ ਜੈਡ ਬਲੈਕ ਵੀ ਹੋਈ ਕੋਈ ਨਹੀਂ ਚੱਕਾ ਲਾਉਣ ਨਾ ਮੈਂ ਤਾਂ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾਟ ਜੀ ਪਾਦ ਲਾ ਦੇ ਆਹ ਡਬਈ ਮਲਾਜਮ ਹੈ ਤੇ ਜਾਣੀਆਂ ਲਾ ਕੇ ਤੇਰੇ ਫੇਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਧੀਆ ਹੀ ਕਹਤਾ ਸੀ ਤਾ ਕੀ ਕਰੇ ਮੈਨੂੰ ਦੁਪਹਿਰ ਆਵੇਂ ਤੂੰ ਰੁਕ ਜਨਾ ਮੈਨੂੰ ਕੀ ਕਰਾਣੀ ਆ ਜਦੋਂ ਮੈਂ ਕਿਹ ਕਹਿ ਤਾ ਮੈਂ ਮੁਲਾਜ਼ਮ ਐ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਐ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹਨੂੰ ਜਾਣ ਕੇ ਬੈਸਨ ਮਾਰ ਦਿੱਤਾ ਪਿਆ ਕੀ ਉਹ ਤੇ ਐਵੇਂ ਬਸ ਹੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਛ ਕਹਿ ਤ ਨਹੀਂ ਨਾ ਚੰਗੀ ਬੋਲੀ ਬੋਲੇ ਫਿਰ ਕੀ ਚੰਗਾ ਕੀ ਕਰੂੰ ਭਰਾ ਮੇਰਾ ਮੈਂ ਜੜਦਾ ਭਾਜੀ ਸਾਈਡ ਤੇ ਕਰਨਾ ਮੇਰੀ ਜਾਨ ਕਰ ਲੈ ਵੀ ਇੱਕ ਮਿੰਟ ਮੇਰੀ ਗੱਲ ਜਿਹੜਾ ਤੂੰ ਉੱਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਆ ਇੱਕ ਮਿੰਟ ਮੇਰੀ ਗੱਲ ਬੋਲੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਨਹੀਂ ਹੁੰਦੇ ਦੋ ਦੇ ਜੀ ਜੀ ਇਹ ਵੀ ਤਾਂ ਤੇਰੇ ਕੋਲ ਰਿਕਵਰੀ ਕਿ ਕੀਤੀ ਦੋ ਜੀ ਰੈਮ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕਵਿੰਟ ਲੈ ਹੁਣ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਬੈਠੀ ਜਾ ਫਿਰ ਜਦ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰਾਂਗਾ ਤੇ ਮੈਂ ਮੈਂ ਵੀ ਥਾਣੇ ਘੱਟੇ ਆ ਮੈਂ ਸਿੱਧਾ ਨਹੀਂ ਇ ਇਸ ਨੂੰ ਮੈਂ ਦੀ ਉਹ ਹੀ ਆਪਣੀ ਡੂੜੀ ਕਰਾਂ ਮੈਂ ਤੁਹਾਨੂੰ ਤੀਨੇ ਕਰੂੰਗਾ ਇਹ ਕਿਹੜੀ ਗੱਲ ਜਿਹੜੀ ਡੂੜੀ ਤੂੰ ਕਰ ਰਿਹਾ ਅੱਜ ਮੈਂ ਕਰਾਉਂਦੇ ਜਾਲੀਆਂ ਲਾ ਦੇ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰਿਹਾ ਬੈਠਾ ਰੋ ਮੈਂ ਨਹੀਂ ਖੱਦਣਾ ਕੋਈ ਨਹੀਂ ਲਵਾ ਕੇ ਕਰੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਨਹੀਂ ਆਪਰੇਸ਼ਨ ਦੀ ਨਹੀਂ ਤਾਂ ਇਹ ਕਹਿੰਦਾ ਅੱਡੀ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਦਸਾਨ ਕਰਨਾ ਪਤਾ ਨਹੀਂ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਂਦਾ ਨਾ ਕਰਵਾਇਆ ਕੋਸਟੇਬਲ ਉਹ ਮੈਂ ਲਾਈਏ ਜਾਲੀਆਂ ਫਿਰ ਲਵਾਉਂਦਾ ਕਈ ਲੋਹੀਆਂ ਨਹੀਂ ਲਹਣੀਆਂ ਮੈਂ ਜਨਵਾ ਹਾਂਗਾ ਪਹਿਲਾਂ ਬਾਹਰ ਕਰਵਾਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਦੇ ਆਓ ਪਿੰਡ ਥੱਲੇ ਨਹੀਂ ਹੁਣ ਥੱਲੇ ਚਲ ਠੀਕ ਹੋਈ ਲਵਾਵਾਂ ਰੇਸ਼ਨ ਕਰਦੇ ਸਾਡੇ ਸਾਣ ਕਰਦੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਸਾਹਮਣੇ ਲਾ ਲਾ ਫੋਨ ਜਨਾਲਾ ਬਕਵਾਸ ਵਾਲੀ ਕੀ ਤੇ ਬਕਵਾਸ ਸਾਡਾ ਕੀ ਕੰਮ ਮੈਂ ਬਕਵਾਸ ਕਿਉਂ ਆਇਆ ਨੂੰ ਸਭ ਬਕਵਾਸ ਮਰੀ ਗਈ ਸਾਡੇ ਸਾਣ ਕਰਦੇ ਜੂੜੀ ਆਪਣੀ ਕਰਦੇ ਮੈਂ ਸਾਣ ਕਰਦੇ ਮੈਂ ਮਹਿਕਮੇ ਨਾਲ ਜਾਂਦਾ ਮੈਂ ਮਹਿਕਮੇ ਸਾਹਿਬ ਕਰਨੇ ਆ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਆਉਣਾ ਲਾ ਦੇ ਹਲੋ ਲਾ ਡਿੱਪੀ ਸਾਡੇ ਸੁਣੋ ਹਲੋ ਸਾਡੀ ਸਾਡਾ ਉਹ ਸਾਰੇ ਤੇ ਰੋਕ ਕੇ ਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵਾਟਾ ਮਲਾ ਜੇ ਮਕਾਨ ਤੋਂ ਕਾਣ ਬਾਦੀ ਘੱਟ ਪੋਈ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਏ ਕੋਈ ਨਹੀਂ ਫੁੱਲਣ ਦੀ ਜਾ ਤੂੰ ਠੀਕ ਹੈ ਤੂੰ ਹੀ ਉਧਰ ਜੋ ਸਪੈਡ ਲੈ ਲੈ ਜੀ ਗੱਡੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਜਰਾ ਹੀ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰਨ ਮਤਲਬ ਬੋਲਣ ਦੀ ਤੇ ਜਾ ਸਕਦਾ ਨਹੀਂ ਕਰ ਜਾ ਮਲਾ ਜੇ ਮੈਨੂੰ ਕਹਿੰਦਾ ਤੂੰ ਉਧਰ ਵੀ ਨੋਵਾ ਤੇ ਜਾਲੀਆਂ ਲਾਈਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਕੇ ਜੀ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਆ ਜੀ ਵੀ ਆਪਣੀ ਡਿਊਟੀ ਕਰਨ ਦੇ ਵੀਰਾ ਤੂੰ ਆਪੜ ਲਿਆ ਇੱਥੇ ਸੋ ਕੋਈ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ ਤੂੰ ਕਿੰਨੀ ਦੀ ਇੱਜ਼ਤ ਦੇ ਆ ਬੰਦੇ ਕਿੰਨੀ ਕਿੱਜਤ ਕਿੰਨੀ ਤੂੰ ਕਿੰਨੀ ਕਿੱਜਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ ਹਾਂ ਭੇਜਿਆ ਤੇ ਤੂੰ ਕਰਨਾ ਕਰ ਲਓ ਠੀਕ ਆ ਹਾਂ ਇਹ ਤਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਦੀ ਕਹਿ ਤਾਨੂੰ ਹੋਰ ਕੀ ਕਹਿਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਗਿਆ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਤੁਸੀਂ ਤਮ ਕੋਂਡੇ ਮੇ ਕੋ ਵੀ AK47 ਹੈਗੀ ਐ ਕੀ ਗੱਲ ਤੇ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿੱਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰ ਰਹੇ ਹੋਗੇ ਤੂੰ ਮੁਲਾਜ਼ਮ ਨਾਲ ਪੈਸੇ ਮੈਨੂੰ ਫਿਰ ਮੁਲਾਜ਼ਮ ਨਾਲ ਕਾਗਜ਼ ਤੇ ਕਰੋ